ਸ਼ਹੀਦਾਂ ਦੇ ਖੂਨ ਦੇ ਨਾਲ ਲਿਖਿਆ ਹੋਇਆ ਹੈ। ਮੈਂ ਅੱਜ ਸਵੇਰੇ ਜਦੋਂ ਸੱਚਖੰਡ ਸ੍ਰੀ ਦਰਬਾਰ ਸਾਹਿਬ ਮੰਜੀ ਸਾਹਿਬ ਦੀਵਾਨ ਹਾਲ ਵਿਖੇ ਵੱਡੇ ਘੱਲੂਘਾਰੇ ਦੀ ਗੱਲ ਕਰ ਰਿਹਾ ਸੀ, ਜਿਸ ਘੱਲੂਘਾਰੇ ਦੇ ਅੰਦਰ ਤੀਹ ਤੋਂ ਪੈਂਤੀ ਹਜ਼ਾਰ ਸਿੰਘ ਸਿੰਘਣੀਆਂ ਭੁਜੰਗੀ ਬਜ਼ੁਰਗ ਇੱਕ ਦਿਨ ਦੇ ਵਿੱਚ ਸ਼ਹੀਦ ਹੋਏ। ਵੱਡੇ ਘੱਲੂਘਾਰੇ ਦੇ ਅੰਦਰ ਇੰਨੀਆਂ ਸ਼ਹਾਦਤਾਂ ਪਾਉਣ ਤੋਂ ਬਾਅਦ ਵੀ ਗੁਰੂ ਕੇ ਖਾਲਸੇ ਦੀ ਚੜ੍ਹਦੀ ਕਲਾ ਨੂੰ ਕੋਈ ਮੁਕਾ ਨਹੀਂ ਸੀ ਸਕਿਆ। ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਪੰਜਵੇਂ ਪਾਤਸ਼ਾਹ ਜੀ ਨੇ ਲਾਹੌਰ ਦੀ ਧਰਤੀ ਦੇ ਉੱਤੇ ਸ਼ਹਾਦਤਾਂ ਦਾ ਇਹ ਦੌਰ ਸ਼ੁਰੂ ਕੀਤਾ। ਸਾਡੇ ਪਹਿਲੇ ਪੰਜਵੇਂ ਪਹਿਲੇ ਸ਼ਹੀਦ ਪੰਜਵੇਂ ਗੁਰੂ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪਰ ਉਹਦੇ ਤੋਂ ਬਾਅਦ ਸ਼ਹੀਦਾਂ ਦੀ ਇੱਕ ਲੰਬੀ ਕਤਾਰ। ਵੱਡੇ ਘੱਲੂਘਾਰੇ ਦੇ ਅੰਦਰ ਜਦੋਂ ਤੀਹ ਤੋਂ ਪੈਂਤੀ ਹਜ਼ਾਰ ਸਿੱਖ ਸ਼ਹੀਦ ਹੋਇਆ, ਅਹਿਮਦ ਸ਼ਾਹ Abdali ਨੇ ਸ਼ਾਇਦ ਇਹ ਮਨ ਦੇ ਵਿੱਚ ਭੁਲੇਖਾ ਪਾਲ ਲਿਆ ਕਿ ਮੈਂ ਸਿੱਖ ਕੌਮ ਖਤਮ ਕਰ ਦਿੱਤੀ ਹੈ, ਪਰ ਇਹ ਗੱਲ ਹਮੇਸ਼ਾ ਹੀ ਹਾਕਮਾਂ ਨੂੰ ਚੇਤਿਆਂ ਦੇ ਵਿੱਚ ਰੱਖਣੀ ਚਾਹੀਦੀ ਹੈ। ਸਿੱਖਾਂ ਨੂੰ ਮਾਰਿਆ ਜਾ ਸਕਦਾ ਹੈ ਤੇ ਇਹ ਮਾਰਦੇ ਆ, ਪਰ ਸਿੱਖਾਂ ਨੂੰ ਇਸ ਧਰਤੀ ਤੋਂ ਮਿਟਾਇਆ ਨਹੀਂ ਜਾ ਸਕਦਾ ਹੈ। ਸਾਡੀ ਹੋਂਦ ਸਾਡੇ ਗੁਰੂ ਨੇ ਪੈਦਾ ਕੀਤੀ, ਤੇ ਜਿਸ ਨੂੰ ਪੈਦਾ ਗੁਰੂ ਨਾਨਕ ਪਾਤਸ਼ਾਹ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕੀਤਾ, ਉਸ ਨੂੰ ਇਸ ਧਰਤੀ ਤੋਂ ਕੌਣ ਮਿਟਾ ਸਕਦਾ ਹੈ? ਇਹੀ ਕਾਰਨ ਸੀ ਕਿ ਜਦੋਂ ਗਦਾਰਾਂ ਦੀਆਂ ਗਦਾਰੀਆਂ ਕਰਕੇ ਸਾਡਾ Khalsa ਰਾਜ, ਸਿੱਖ ਰਾਜ, ਮੈਂ ਪਾਕਿਸਤਾਨ ਬਹੁਤ ਵਾਰ ਗਿਆ, ਉੱਥੇ ਜਾ ਕੇ ਜਦੋਂ ਲਾਹੌਰ ਦੇ ਕਿਲ੍ਹੇ ਦੇ ਅੰਦਰ ਵੜੀਦਾ ਤੇ ਕਿਲ੍ਹੇ ਦੇ ਉੱਪਰ ਅੱਜ ਉਹਨਾਂ ਦਾ ਝੰਡਾ ਝੂਲਦਾ। ਹਰ ਸੱਚੀ ਭਾਵਨਾ ਵਾਲਾ ਸਿੱਖ ਉਸ ਝੰਡੇ ਦੇ ਪਿੱਛੇ ਅੰਗਰੇਜ਼ਾਂ ਦਾ ਝੰਡਾ ਤੇ ਅੰਗਰੇਜ਼ਾਂ ਦੇ ਝੰਡੇ ਤੋਂ ਪਹਿਲਾਂ ਸਿੱਖ ਰਾਜ ਦਾ ਝੰਡਾ ਉਸ ਲਾਹੌਰ ਦੇ ਕਿਲ੍ਹੇ ਦੇ ਉੱਤੇ ਝੂਲਦਾ ਸੀ। ਉਹ ਰਾਜ ਜਿਸ ਰਾਜ ਦੇ ਵਿੱਚ ਕਿਹਾ ਜਾਂਦਾ ਸੀ ਕਿ ਕੁੱਤੇ ਦੇ ਗਲ ਦੇ ਵਿੱਚ ਕੈਂਠਾ ਬੰਨ੍ਹ ਦਿਓ, ਉਹ ਸਾਰਾ ਰਾਤ ਦਿਨ ਘੁੰਮ ਕੇ ਆ ਜਾਵੇਗਾ, ਕੁੱਤੇ ਦੇ ਗਲ ਦੇ ਵਿੱਚੋਂ ਵੀ ਕੋਈ ਸੋਨੇ ਦਾ ਕੈਂਠਾ ਨਹੀਂ ਸੀ ਲਾਹੁੰਦਾ। ਐਸਾ ਰਾਜ ਜਿਸ ਰਾਜ ਦੇ ਵਿੱਚ ਕੋਈ ਕ੍ਰਾਈਮ ਨਹੀਂ ਸੀ, ਉਸ ਰਾਜ ਦੇ ਵਿੱਚ ਕੋਈ ਧੱਕੇਸ਼ਾਹੀ ਨਹੀਂ ਸੀ, ਕੋਈ ਬੇਇਨਸਾਫੀ ਨਹੀਂ ਸੀ। ਧਰਮ ਦਾ ਰਾਜ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਨੇ ਇਸ ਸਰ ਜ਼ਮੀਨ ਦੇ ਉੱਤੇ ਬਣਾਇਆ, ਪਰ ਗਦਾਰਾਂ ਦੀਆਂ ਗਦਾਰੀਆਂ ਕਰਕੇ ਹੌਲੀ ਹੌਲੀ ਇਹ ਸਿੱਖ ਰਾਜ ਨੂੰ ਅੰਦਰੋਂ ਵੀ ਸੰਨ੍ਹ ਲੱਗੀ ਤੇ ਬਾਹਰੋਂ ਅੰਗਰੇਜ਼ਾਂ ਨੇ ਵੀ ਆਪਣੇ ਤਰੀਕਿਆਂ ਦੇ ਨਾਲ ਧੋਖਾ ਕੀਤਾ ਸਾਡੇ ਨਾਲ। ਜਦੋਂ ਸਾਡੇ ਵਿੱਚ ਥੋੜਾ ਆਪ ਹੁਦਰਾਪਨ ਵੀ ਆਇਆ, ਥੋੜਾ ਬਹੁਤਾ ਸਿੱਖਾਂ ਨੇ ਵੀ ਇੱਕ ਦੂਜੇ ਦੇ ਉੱਤੇ ਬੇਇਤਫਾਕੀ ਕੀਤੀ, ਤੇ ਇਸ ਬੇਇਤਫਾਕੀ ਕਾਰਨ ਜਿੱਥੇ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਪੁੱਤਰ ਮਹਾਰਾਜਾ ਸ਼ੇਰ ਸਿੰਘ ਗਿਆ, ਕੰਵਰ ਕਸ਼ਮੀਰਾ ਸਿੰਘ, ਕੰਵਰ ਪਿਸ਼ੌਰਾ ਸਿੰਘ, ਇਹ ਵੀ ਇਸ ਦੁਨੀਆ ਤੋਂ ਗਏ। ਕੰਵਰ ਨੌ ਨਿਹਾਲ ਸਿੰਘ ਉਹਦੇ ਤੋਂ ਪਹਿਲਾਂ, ਜਿਹਨੂੰ ਉਹ ਛੱਜਾ ਅੱਜ ਰੌਸ਼ਨੀ ਦਰਵਾਜ਼ਾ ਕਹਿੰਦੇ ਲਾਹੌਰ, ਸੱਚੇ ਸਿੱਖ ਦੀਆਂ ਉਸ ਦਰਵਾਜ਼ੇ ਦੇ ਕੋਲ ਜਦੋਂ ਜਾਊਗਾ ਤੇ ਚੀਕਾਂ ਨਿਕਲਦੀ। ਇਹ ਉਹ ਛੱਜਾ ਜਿਹੜਾ ਇਕੱਲਾ ਕੰਵਰ ਨੌ ਨਿਹਾਲ ਸਿੰਘ ਦੇ ਉੱਤੇ ਨਹੀਂ ਸੀ ਡਿੱਗਾ, ਪੰਜਾਬੀਆਂ ਦੀ ਕਿਸਮਤ ਦੇ ਉੱਤੇ ਡਿੱਗਾ। ਉਹਦੇ ਤੋਂ ਬਾਅਦ ਸਾਡੇ ਰਾਜ ਭਾਗ ਦਾ ਸੂਰਜ ਅਸਤ ਹੋਣ ਵਾਲੇ ਪਾਸੇ ਤੁਰੇ। ਜਦੋਂ ਸਾਰੇ ਪਾਸੇ ਅੰਗਰੇਜ਼ਾਂ ਨੇ ਆਪੋ ਆਪਣਾ ਅਧਿਕਾਰ ਜਮਾਉਣਾ ਸ਼ੁਰੂ ਕੀਤਾ ਤੇ ਜਿੰਦਾ ਦਿਲ ਮਹਾਰਾਣੀ ਮਹਾਰਾਣੀ ਜਿੰਦ ਕੌਰ ਨੇ ਬੁੱਢੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਇੱਕ ਚਿੱਠੀ ਲਿਖੀ ਸੀ, ਤੁਹਾਨੂੰ ਮਹਾਰਾਜਾ ਰਣਜੀਤ ਸਿੰਘ ਦੀ ਮੜ੍ਹੀ ਦਾ ਵਾਸਤਾ ਹੈ, ਅੱਜ ਸਾਡਾ ਰਾਜ ਭਾਗ ਧੋਖੇ ਦੇ ਨਾਲ ਖੋਹਿਆ ਜਾ ਰਿਹਾ ਹੈ, ਤੁਸੀਂ ਖੁਦ ਮੈਦਾਨੇ ਜੰਗ ਦੇ ਵਿੱਚ ਆਓ, ਇਤਿਹਾਸ ਪੜ੍ਹੋ। ਅੱਜ ਦਾ ਦਿਨ ਨੌ ਫਰਵਰੀ ਅਠਾਰਾਂ ਸੌ ਛਿਆਲੀ, ਤੇਜਾ ਸਿੰਘ ਗਦਾਰ ਇਹ ਮਿਲਦਾ ਵਾ ਸਰਦਾਰ ਸ਼ਾਮ ਸਿੰਘ ਅਟਾਰੀ।
ਕਹਿੰਦਾ ਵਾ ਕਿ ਤੁਸੀਂ ਨਾ ਕੱਲ ਦੀ ਜੰਗ ਵਿੱਚ ਭਾਗ ਲਿਓ, ਪਰ ਸਰਦਾਰ ਸ਼ਾਮ ਸਿੰਘ ਅਟਾਰੀ ਗੁਰੂ ਘਰ ਦਾ ਇੱਕ ਸ਼ਰਧਾਲੂ ਸੀ, ਉਹਦਾ ਵਿਸ਼ਵਾਸ ਸੀ ਗੁਰੂ ਗ੍ਰੰਥ ਸਾਹਿਬ ਉੱਤੇ। ਉਹਨੇ ਕਿਹਾ, ਮੈਂ ਅਰਦਾਸ ਕਰ ਚੁੱਕਾ ਹਾਂ, ਜਾਂ ਖਾਲਸੇ ਦੀ ਫਤਿਹ ਹੋਵੇਗੀ ਤੇ ਜਾਂ ਸਾਡੀ ਸ਼ਹਾਦਤ ਹੋਵੇਗੀ। ਇਹ ਕਦੀ ਨਹੀਂ ਹੋ ਸਕਦਾ ਕਿ ਮੈਂ ਮੈਦਾਨੇ ਜੰਗ ਦੇ ਵਿੱਚ, ਸਭਰਾਵਾਂ ਦੀ ਜੰਗ ਦੇ ਵਿੱਚ ਨਾ ਜਾਵਾਂ। ਜ਼ੋਰ ਬੜਾ ਲਾਇਆ ਗਿਆ, ਪਰ ਸਰਦਾਰ ਸ਼ਾਮ ਸਿੰਘ ਅਟਾਰੀ ਚਿੱਟਾ ਬਾਣਾ ਪਾ ਕੇ, ਚਿੱਟੀ ਘੋੜੀ ਦੀ ਸਵਾਰੀ ਸਜ ਧਜ ਕੇ ਲਾੜੀ ਮੌਤ ਨੂੰ ਵਿਆਹੁਣ ਦੇ ਲਈ ਇਸ ਸਰਜ਼ਮੀਨ ਦੇ ਉੱਤੇ ਆਇਆ। ਲੜਾਈ ਤਗੜੀ ਸੀ, ਪਰ ਸਿੱਖਾਂ ਨੇ ਫਤਿਹ ਕਰਨੀ ਸੀ। ਪਰ ਗੁਲਾਬ ਸਿੰਘ ਡੋਗਰਾ, ਮਿਸ਼ਰ ਤੇਜਾ ਸਿੰਘ, ਲਾਲ ਸਿੰਘ ਗਦਾਰ, ਇਹ ਪਹਿਲੇ ਇੱਥੇ ਆਉਂਦੇ ਸਾਰ ਹੀ ਥੋੜੇ ਸਮੇਂ ਬਾਅਦ ਆਪਣੇ ਸਾਥੀਆਂ ਤੇ ਫੌਜਾਂ ਦੇ ਸਮੇਤ ਮੈਦਾਨ ਛੱਡ ਗਏ। ਜਾਂਦਿਆਂ ਜਾਂਦਿਆਂ ਜਿਹੜਾ ਬੇੜੀਆਂ ਦਾ ਪੁਲ ਸੀ ਦਰਿਆ ਦੇ ਉੱਤੇ ਤੋੜ ਕੇ ਚਲੇ ਗਏ। ਜਦੋਂ ਸਰਦਾਰ ਸ਼ਾਮ ਸਿੰਘ ਅਟਾਰੀ ਨੂੰ ਇਸ ਸਰਜ਼ਮੀਨ ਤੇ ਪਤਾ ਲੱਗਦਾ ਹੈ ਕਿ ਇਹ ਭੱਜ ਚੁੱਕੇ ਨੇ, ਤਾਂ ਸਰਦਾਰ ਸ਼ਾਮ ਸਿੰਘ ਅਟਾਰੀ ਨੇ ਆਪਣੇ ਸਾਥੀਆਂ ਨੂੰ ਲਲਕਾਰ ਕੇ ਕਿਹਾ ਸੀ, ਅਰਦਾਸ ਕਰਕੇ ਤੁਰੇ ਹਾਂ, ਜਾਂ ਫਤਿਹ ਹੋਵੇਗੀ ਜਾਂ ਸਾਡੀ ਸ਼ਹਾਦਤ ਹੋਵੇਗੀ। ਆਪਾਂ ਜੰਗਨਾਮਾ ਪੜ੍ਹੀਏ ਸ਼ਾਹ ਮੁਹੰਮਦ ਦਾ। ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਸੇ ਪਾਤਸ਼ਾਹੀਆਂ ਭਾਰੀਆਂ ਨੇ। ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੇ, ਬਾਰੂਦ ਦੀ ਥਾਂ ਦੇ ਉੱਤੇ ਸਰੋਂ ਸੀ। ਤੇ ਸਰਦਾਰ ਸ਼ਾਮ ਸਿੰਘ ਨੇ ਕਿਹਾ ਸੀ, ਆ ਜਿਹੜੀ ਗੁਰੂ ਨੇ ਤੇਗ ਦਿੱਤੀ, ਆਪਾਂ ਇਹਦੇ ਨਾਲ ਲੜਾਂਗੇ, ਲੜ ਕੇ ਸ਼ਹੀਦ ਹੋਵਾਂਗੇ, ਪਰ ਆਪਾਂ ਇੱਥੇ ਪਿੱਠ ਨਹੀਂ ਦਵਾਂਗੇ। ਆਖਰੀ ਸਾਹ ਤੱਕ ਸਿੱਖ ਕੌਮ ਦਾ ਇਹ ਜੁਝਾਰੂ ਜਰਨੈਲ ਆਪਣੇ ਸਾਥੀਆਂ ਦੇ ਸਮੇਤ KhalsaRaj ਦੇਸ਼ ਪੰਜਾਬ ਲਈ ਲੜਿਆ। ਸੱਤ ਗੋਲੀਆਂ ਵੱਜੀਆਂ ਸੀ, ਪਰ ਕਹਿੰਦੇ ਜਿੱਥੇ ਸਰਦਾਰ ਸ਼ਾਮ ਸਿੰਘ ਅਟਾਰੀ ਦਾ ਸਰੀਰ ਡਿੱਗਾ, ਉਹਦੇ ਆਲੇ ਦੁਆਲੇ ਫਿਰੰਗੀਆਂ ਦੀਆਂ ਲਾਸ਼ਾਂ ਦੇ ਢੇਰ ਲੱਗੇ ਸੀ। ਤਾਂ ਹੀ ਸ਼ਾਹ ਮੁਹੰਮਦ ਕਹਿੰਦਾ ਹੈ, ਸ਼ਾਹ ਮੁਹੰਮਦ ਆਖਦਾ ਹੈ, ਸ਼ਾਹ ਮੁਹੰਮਦ ਸਿੰਘਾਂ ਨੇ ਫਿਰੰਗੀਆਂ ਦੇ ਵਾਂਗ ਨਿੰਬੂਆਂ ਲਹੂ ਨਿਚੋੜ ਸੁੱਟੇ। ਫਿਰੰਗੀ ਇਸ ਮੁਲਕ ਦੇ ਵਿੱਚ ਸੌ ਸਾਲ ਪਹਿਲਾਂ ਆ ਗਿਆ ਸੀ ਉਹਦੇ, ਪਰ ਜਿੰਨੀ ਲੜਾਈ ਖਾਲਸੇ ਨੇ ਅੰਗਰੇਜ਼ਾਂ ਨੂੰ ਦਿੱਤੀ, ਭਾਵੇਂ ਵਿੱਚ ਗਦਾਰ ਰਲ ਗਏ ਸੀ, ਇੰਨੀ ਲੜਾਈ ਕੋਈ ਨਾ ਦੇ ਸਕਿਆ। ਸਰਦਾਰ ਸ਼ਾਮ ਸਿੰਘ ਅਟਾਰੀ ਦੀ ਉਹ ਤੇਗ ਜੋ ਹੱਥ ਦੇ ਵਿੱਚ ਸੀ, ਸ਼ਹੀਦ ਹੋਣ ਤੋਂ ਬਾਅਦ ਵੀ ਉਹਨਾਂ ਦੀ ਇਹ ਜਿਹੜਾ ਹੱਥ ਹੈ ਉਹ ਤੇਗ ਦੀ ਮੁੱਠ ਦੇ ਉੱਤੇ ਸੀ। ਬੜੀ ਮੁਸ਼ਕਲ ਦੇ ਨਾਲ ਇਹ ਤੇਗ ਲਾਈ ਗਈ, ਪਰ ਅਸਲ ਦੇ ਵਿੱਚ ਇਹ ਇਕੱਲੀ ਸਰਦਾਰ ਸ਼ਾਮ ਸਿੰਘ ਅਟਾਰੀ ਦੀ ਸ਼ਹਾਦਤ ਨਹੀਂ ਸੀ। ਸਾਡੀ ਕਿਸਮਤ ਜਿਹਦੀ ਸ਼ੁਰੂਆਤ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਅਕਾਲ ਚਲਾਣੇ ਤੇ ਹੋਈ, ਤੇ ਆਉਂਦਿਆਂ ਆਉਂਦਿਆਂ ਗਦਾਰਾਂ ਦੀਆਂ ਗਦਾਰੀਆਂ ਕਰਕੇ ਭਾਵੇਂ ਕਿ ਸਰਦਾਰ ਸ਼ਾਮ ਸਿੰਘ ਨੇ ਫਤਿਹ ਪਾਈ ਕਿਉਂਕਿ ਲੜ ਕੇ ਸ਼ਹੀਦ ਹੋਏ, ਪਰ ਉਹਦੇ ਤੋਂ ਬਾਅਦ ਸਿੱਖ ਰਾਜ ਦਾ ਸੂਰਜ ਜਿਹੜਾ ਸੀ ਉਹ ਬਿਲਕੁਲ ਹੀ ਆਪਣੇ ਅਸਤ ਹੋਣ ਵਾਲੇ ਪਾਸੇ ਤੁਰ ਪਿਆ। ਤੁਸੀਂ ਜਦੋਂ ਜਾਓ ਨਾ ਲਹਿੰਦੇ ਪੰਜਾਬ ਤੇ ਲਹਿੰਦੇ ਪੰਜਾਬ ਤੋਂ ਪਰਾਂ ਪਿਸ਼ਾਵਰ ਤੱਕ ਚਲੇ ਜਾਈਏ, ਉੱਥੋਂ ਲੈ ਕੇ ਜਦੋਂ ਇੱਧਰ ਨੂੰ ਆਈਏ, ਏਡਾ ਵਿਸ਼ਾਲ ਰਾਜ ਅਫਗਾਨਿਸਤਾਨ ਤੱਕ ਸਾਡੀਆਂ ਹੱਦਾਂ ਲੱਗਦੀਆਂ ਸੀ। ਧਰਮ ਦਾ ਰਾਜ, ਪਰ ਉਹ ਗਦਾਰਾਂ ਦੀਆਂ ਗਦਾਰੀਆਂ ਕਰਕੇ ਚਲਾ ਗਿਆ। ਅੱਜ ਜਦੋਂ ਅਸੀਂ ਆਪਣੀ ਕੌਮ ਦੇ ਮਹਾਨ ਸੂਰਬੀਰ ਜਰਨੈਲ ਜਰਨਲ ਸਰਦਾਰ ਸ਼ਾਮ ਸਿੰਘ ਅਟਾਰੀ, ਉਹਨਾਂ ਦੇ ਸਾਥੀਆਂ ਦੀ ਸ਼ਹਾਦਤ ਨੂੰ ਯਾਦ ਕਰ ਰਹੇ, ਅੱਜ ਲੋੜ ਹੈ ਗੁਰੂ ਦੇ ਨਾਲ ਜੁੜਨ ਦੀ, ਬਾਣੀ ਤੇ ਬਾਣੇ ਦੇ ਧਾਰਨੀ ਹੋਣ ਦੀ। ਜਿਹੜੇ ਸਾਡੇ ਨੌਜਵਾਨ ਕਿਸੇ ਵੀ ਕਾਰਨ ਸਿੱਖੀ ਤੋਂ ਦੂਰ ਹੋਏ ਨੇ, ਉਹ ਵਾਪਸ ਸਿੱਖ ਬਣ, ਸਾਬਤ ਸੂਰਤ ਬਣ। ਅਸੀਂ ਇੱਕ ਦੂਜੇ ਨੂੰ ਜਿਹੜਾ ਗੁਰੂ ਨੇ ਸਿਧਾਂਤ ਦਿੱਤਾ ਕਿ ਖਾਲਸਾ ਪੰਥ ਇੱਕ ਪਰਿਵਾਰ ਹੈ, ਅਸੀਂ ਪਰਿਵਾਰ ਵਾਂਗ ਰਹੀਏ, ਆਪਣੇ ਸ਼ਹੀਦਾਂ ਨੂੰ ਆਪਣੇ ਚੇਤਿਆਂ ਦੇ ਵਿੱਚ ਰੱਖੀਏ। ਇਸ ਧਰਤੀ ਤੇ ਸ਼ਹੀਦ ਹੋਣ ਵਾਲੇ ਜਿਤਨੇ ਵੀ ਮਹਾਨ ਸ਼ਹੀਦ ਨੇ, ਉਹ ਸਿੱਖ ਕੌਮ ਦੇ ਚੇਤਿਆਂ ਦੇ ਵਿੱਚ ਹਮੇਸ਼ਾ ਰਹਿਣਗੇ। ਰਹਿੰਦੀ ਦੁਨੀਆ ਤੱਕ ਸ਼ਹੀਦਾਂ ਦਾ ਨਾਮ ਰਹੇਗਾ, ਜਿਨ੍ਹਾਂ ਨੇ ਗੁਰੂ ਲਈ, ਪੰਥ ਦੀ ਚੜ੍ਹਦੀ ਕਲਾ ਲਈ ਤੇ ਦੇਸ਼ ਪੰਜਾਬ ਦੀ ਆਜ਼ਾਦੀ ਦੇ ਵਾਸਤੇ, ਰਾਜ ਦੇ ਵਾਸਤੇ ਸ਼ਹਾਦਤਾਂ ਦੇ ਉੱਚੇ ਮੁਕਾਮ ਨੂੰ ਛੂਹਿਆ। ਸਾਰੇ ਹੀ ਸ਼ਹੀਦਾਂ ਨੂੰ ਕੋਟਾਨ ਕੋਟ ਕੋਟਾਨ ਕੋਟ ਪ੍ਰਣਾਮ। ਗੁਰੂ ਕਿਰਪਾ ਕਰੇ, ਗੁਰੂ ਮਿਹਰ ਕਰੇ, ਅਸੀਂ ਸ਼ਹੀਦਾਂ ਨੂੰ ਹਮੇਸ਼ਾ ਆਪਣੇ ਚੇਤਿਆਂ 'ਚ ਰੱਖੀਏ, ਗੁਰੂ ਸਾਹਿਬ ਜੀ ਦੀ ਬਾਣੀ ਦੇ ਨਾਲ ਜੁੜੀਏ, ਆਪਣੇ ਗਰੀਬ ਗੁਰਬੇ ਭਰਾ ਦੀ ਮਦਦ ਕਰੀਏ, ਇੱਕ ਪਰਿਵਾਰ ਵਾਂਗ ਰਹੀਏ ਤੇ ਗੁਰੂ ਦੇ ਆਸ਼ੇ ਦੇ ਮੁਤਾਬਕ ਚੱਲੀਏ। ਮੈਂ ਕੋਟਾਨ ਕੋਟ ਧੰਨਵਾਦ ਕਰਦਾ ਹਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ, ਗੁਰੂ ਕੀ ਸੰਗਤ ਦਾ, ਬਾਬਾ ਘੋਲਾ ਸਿੰਘ ਜੀ, ਬਾਬਾ ਸ਼ਿੰਦਰ ਸਿੰਘ ਜੀ, ਜਿਨ੍ਹਾਂ ਨੇ ਬਹੁਤ ਸੋਹਣਾ ਪ੍ਰਬੰਧ ਇਸ ਸਥਾਨ ਦਾ ਕੀਤਾ। ਸੰਗਤਾਂ ਵੱਡੀ ਗਿਣਤੀ ਚ ਆਉਂਦੀਆਂ ਤੇ ਸ਼ਹੀਦਾਂ ਦਾ ਸ਼ਹੀਦੀ ਸਥਾਨ ਬਹੁਤ ਸੁੰਦਰ ਹੈ। ਸ਼ਹੀਦਾਂ ਦੀਆਂ ਸ਼ਹਾਦਤਾਂ ਹਮੇਸ਼ਾ ਹੀ ਕੌਮ ਨੂੰ ਸੇਧ ਦਿੰਦੀਆਂ ਰਹਿਣਗੀਆਂ। ਜਿਹੜੇ ਬਚਨ ਗੁਰੂ ਨੇ ਬਾਣੀ ਦੇ ਵਿੱਚ ਕੀਤੇ, ਜਿਹੜੇ ਹਮੇਸ਼ਾ ਸਾਡੀ ਅਗਵਾਈ ਕਰਦੇ ਹਨ, ਜਾਉ ਤਉ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਨ ਨਾ ਕੀਜੈ। ਗੁਰੂ ਪਾਤਸ਼ਾਹ ਜੀ ਦੇ ਪਾਵਨ ਬਚਨ ਹਿਰਦੇ ਦੇ ਵਿੱਚ ਵਸਣ ਜੀ। ਭੁੱਲ ਗਲਤੀ ਦੀ ਮਾਫੀ। Waheguru Ji Ka Khalsa, Waheguru Ji Ki Fateh.
ਬੋਲੇ ਸੋ ਨਿਹਾਲ। ਸਾਧ ਸੰਗਤ ਜੀ, ਪਿਆਰ ਸਹਿਤ ਕਹੋ ਵਾਹਿਗੁਰੂ ਜੀ।